ਉਹ ਉਹ ਭਾ, ਇਹ ਤਾਂ ਮਰ ਗਿਆ ਲੱਗਦਾ। C I D ਨੂੰ ਫੋਨ ਕਰਨਾ ਪੈਣਾ। Hello, C I D.
Hello, ਕੀ ਖੂਨ ਹੋ ਗਿਆ? ਕਿੱਥੇ? C I D the team ਹੁਣੇ ਆਈ ਜਾਣ। ਹੈਲੋ, ਮੈਂ ਏ ਸੀ ਪੀ ਇੰਦਰੂਮਨ। ਮੇਰੇ ਤੋਂ ਬਿਨਾਂ C I D team ਨੂੰ ਲੀਡ ਕਰਨਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੈ।
ਜੀ ਸਰ, ਮੈਂ ਹੁਣੇ ਆਇਆ।
ਇਹ ਹੈ ਸੀਨੀਅਰ ਇੰਸਪੈਕਟਰ ਕਬੀਜੀਤ। ਇਹ ਆਪਣੇ ਤੇਜ਼ ਦਿਮਾਗ ਤੇ ਸ਼ਾਰਪ ਸ਼ੂਟਰ ਦੇ ਨਾਂ ਤੋਂ ਜਾਣਿਆ ਜਾਂਦਾ ਹੈ।
ਹਾਂਜੀ ਸਰ, ਮੈਂ ਹੁਣੇ ਪਹੁੰਚਦਾ।
ਇਹ ਹੈ ਇੰਸਪੈਕਟਰ ਗਿਆ। ਵੱਡੇ ਤੋਂ ਵੱਡਾ ਦਰਵਾਜ਼ਾ ਤੋੜਨਾ ਇਹਦੇ ਲਈ ਸੱਜੀ ਲੱਤ ਦਾ ਕੰਮ ਹੈ।
ਹਾਂਜੀ ਸਰ, ਆ ਗਿਆ।
ਇਹ ਹੈ ਸਬ ਇੰਸਪੈਕਟਰ ਕ੍ਰੈਡਿਕਸ। ਇਹ ਭੂਤਾਂ ਦੀ ਗੱਲ ਸੁਣ ਕੇ ਐਦਾਂ ਭੱਜਦਾ ਹੈ ਜਿਵੇਂ ਪਾਣੀ ਤੋਂ ਅੱਗ। ਫੋਨ ਤੁਸੀਂ ਲਾਇਆ ਸੀ ਇਹਨੂੰ?
ਹਾਂਜੀ ਸਰ ਜੀ, ਮੈਂ ਲਾਇਆ।
ਤੁਸੀਂ ਇਹ ਜਗ੍ਹਾ ਤੇ ਕਰਨ ਕੀ ਡਏ ਜੇ?
ਸਰ, ਮੈਂ ਤਾਂ ਘੁੰਮਦਾ ਫਿਰਦਾ ਇੱਧਰ ਆ ਗਿਆ।
ਤੁਹਾਨੂੰ ਨਹੀਂ ਪਤਾ ਜਗ੍ਹਾ ਸੁਨਸਾਨ ਆ? ਜੇ ਕਿਸੇ ਨੇ ਮਾਰ ਕੇ ਤੁਹਾਡਾ ਭੂਤ ਬਣਾਤਾ ਨਾ, ਫਿਰ ਸਾਰੀ ਉਮਰ ਘੁੰਮਦੇ ਫਿਰੋਗੇ।
ਸਰ, ਮੈਨੂੰ ਲੱਗਦਾ ਵੀ ਕਤਲ ਇਹਨੇ ਕੀਤਾ ਵਾ, ਇਹ ਹੁਣ ਬਚਨ ਦਾ ਕਰਕੇ ਝੂਠ ਮਾਰਨ ਡਿਆ।
ਨਹੀਂ ਸਰ, ਮੈਂ ਨਹੀਂ ਕਤਲ ਕੀਤਾ।
ਇਹ ਤਾਂ ਅਸੀਂ ਪਤਾ ਲਾ ਹੀ ਲੈਣਾ ਵਾ ਕਿ ਕਤਲ ਕੀਤਾ ਕਿਹਨੇ ਆ। ਚਲੋ ਵੀ ਮੁੰਡਿਓ, ਕਰੋ ਇਨਵੈਸਟੀਗੇਸ਼ਨ ਇੱਕ ਵਾਰ। ਹਾਂ ਵੀ ਗਿਆ, ਲੱਭਾ ਕੁਝ?
ਸਰ, ਇਹਦੇ ਕੋਲੋਂ ਕਾਰਡ ਮਿਲਿਆ, ਪਰ ਇਹਦੇ ਉੱਤੇ ਕੋਈ ਨਾਂ ਨੂੰ ਨਹੀਂ ਇਹਦਾ ਲਿਖਿਆ।
ਇਹਦਾ ਮਤਲਬ ਕਿ ਆਪਾਂ ਨੂੰ ਹਜੇ ਤੱਕ ਵੀ ਪਤਾ ਨਹੀਂ ਲੱਗਾ ਕਿ ਮਰਨ ਵਾਲਾ ਅਸਲ 'ਚ ਹੈ ਕੌਣ।
ਸਰ, ਮੈਨੂੰ ਇਹਦੇ ਕਤਲ ਦੇ ਪਿੱਛੇ ਨਾ ਅੰਬ ਦਾ ਕੋਈ ਕਨੈਕਸ਼ਨ ਲੱਗਦਾ, ਕਿਤੇ ਇਹਨੂੰ ਭੂਤ ਨੇ ਕਿ ਨਹੀਂ ਮਾਰਤਾ?
ਯਾਰ, ਸਾਰੇ ਚੱਕਰ 'ਚ ਹੁਣ ਭੂਤ ਕੀ ਲੈਣ ਆ ਗਿਆ? ਨਾਲੇ ਅੰਬ ਤੇ ਤੇਰਾ ਲੱਗਾ ਹੀ ਕੋਈ ਨਹੀਂ। ਇੰਨੀ ਠੰਡ 'ਚ ਅੰਬ ਹੁੰਦੇ ਕਿਹੜੇ ਆ? ਤੂੰ ਇਹ ਦੱਸ ਵੀ ਡਾਕਟਰ ਸ਼ਾਵਕ ਕਿੱਥੇ ਰਹਿ ਗਿਆ?
ਬੌਸ, ਮੈਂ ਆ ਗਿਆ। ਹੁਣ ਤਾਂ ਮਰਿਆ ਬੰਦਾ ਬੋਲੂਗਾ।
ਡਾਕਟਰ ਸਾਹਿਬ, ਜੇ ਮਰਿਆ ਬੰਦਾ ਬੋਲ ਪੈਣਾ ਤੇ ਆਪਣੇ 'ਚ ਕੋਈ ਬੋਲਣ ਜੋਗਾ ਨਹੀਂ ਰਹਿਣਾ।
ਤੇ ਕੋਈ ਨਹੀਂ ਸ਼ਾਵਕ ਏ, ਤੂੰ ਕਰ ਚੱਕ।
ਬੌਸ, ਮੈਨੂੰ ਲੱਗਦਾ ਵਾ ਇਹਦੀ ਮੌਤ ਤੋਂ ਪਹਿਲਾਂ ਕਿੰਨਾ ਹੱਥੋਂ ਪਾਈ ਹੋਈ ਆ। ਇਹਦੀ ਮੈਨੂੰ ਬੋਡੀ ਤੇ ਉਂਗਲਾਂ ਦੇ ਨਿਸ਼ਾਨ ਮਿਲੇ ਆ।
ਗਿਆ, ਪਤਾ ਕਰ ਜਿਹੜਾ ਲਾਸ਼ ਤੋਂ ਫਿੰਗਰਪ੍ਰਿੰਟ ਮਿਲੇ ਆ ਨਾ, ਉਹ ਕਿੰਨਾ ਮੈਚ ਕਰਦੇ ਆ।
ਸਰ, ਮੈਂ ਹੁਣੇ ਪਤਾ ਕਰਦਾ ਫਿੰਗਰਪ੍ਰਿੰਟ ਕਿਹੜੇ ਆਧਾਰ ਕਾਰਡ ਨਾਲ ਮੈਚ ਕਰਦੇ ਆ।
ਤੇ ਕ੍ਰੈਡਿਕਸ, ਤੂੰ ਲਾਸ਼ ਨੂੰ ਲੈਬ 'ਚ ਘੱਲ ਦੇ।
ਸਰ, ਲਾਸ਼ ਕੰਪਿਊਟਰ ਲੈਬ 'ਚ ਭੇਜਣੀ ਹੈ।
ਉਹ ਯਾਰ, ਕੰਪਿਊਟਰ ਲੈਬ 'ਚ ਮੈਂ ਲਾਸ਼ ਕੋ ਗੇਮਾਂ ਖਿਡਾਉਣੀਆਂ ਵਾ? ਫੋਰੈਂਸਿਕ ਲੈਬ 'ਚ ਘੱਲ।
ਸੌਰੀ ਸਰ, ਹੁਣੇ ਭੇਜਦਾ।
ਕਵੀ ਜੀ, ਇਹਦਾ ਮੂੰਹ ਵੇਖ, ਉਹ ਇੰਨਾ ਮਾੜਾ ਮੂੰਹ ਤੇ ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ ਵਾ। ਜੇ ਅੱਜ ਇਹ ਜਿੰਦਾ ਹੁੰਦਾ ਨਾ ਤਾਂ ਮੈਂ ਆਪਦੇ ਹੱਥੀਂ ਇਹਦਾ ਐਨਕਾਊਂਟਰ ਕਰਨਾ ਸੀ।
ਉਹ ਨਹੀਂ ਨਹੀਂ ਸਰ, ਕਾਨੂੰਨ ਨਹੀਂ ਆ ਉਹਦੇ ਹੱਥ 'ਚ ਲੈਣਾ।
ਉਹ ਕਾਨੂੰਨ ਤੇ ਪੂਰੇ ਦਾ ਪੂਰਾ ਮੈਂ ਆਪਦੀ ਜ਼ਿੰਦਗੀ 'ਚ ਲੈ ਲਿਆ ਵਾ, ਤੂੰ ਉਹਨਾਂ ਹੱਥ 'ਚ ਨਾ ਲਈ।
ਸਰ, ਜੇ ਤੁਸੀਂ ਕਹਿੰਦੇ ਮੈਂ ਤੇ ਮਰੇ ਤੇ ਗੋਲੀ ਮਾਰ ਦਾਂ।
ਓਏ ਨਾ ਨਾ, ਅੱਗੇ ਤੇ ਮਰਿਆ ਵਾ, ਐਵੇਂ ਆਪਣੇ ਗਲ ਪਵਾਏਗਾ ਗੋਲੀ ਮਾਰ ਕੇ।
ਸਰ, ਲੱਗ ਗਿਆ ਪਤਾ ਫਿੰਗਰਪ੍ਰਿੰਟ ਕਿਹੜੇ ਆਧਾਰ ਕਾਰਡ ਨਾਲ ਮੈਚ ਕਰਦੇ ਆ।
ਚਲੋ ਫਿਰ ਜਾ ਕੇ ਤੇ ਪਹਿਲਾਂ ਇਹ ਆਧਾਰ ਕਾਰਡ ਵਾਲੇ ਦੀ ਕਣਕ ਕੱਟੀਏ। ਅੰਕਲ ਜੀ, ਜਾਣਾ ਨਹੀਂ ਕਿਤੇ ਵੀ ਜਦ ਤੱਕ ਸਾਡੀ ਇਨਵੈਸਟੀਗੇਸ਼ਨ ਪੂਰੀ ਨਹੀਂ ਹੁੰਦੀ। ਪਿੰਡ ਛੱਡ ਕੇ ਤੇ ਔਕਾ ਨਹੀਂ ਨਾ ਜਾਣਾ, ਤੇ ਇੱਧਰ ਨੂੰ ਨਾ ਆਇਓ ਭੁੱਲ ਭੁਲੇਖੇ ਵੀ। ਚਲੋ ਚੱਲੀਏ। ਚੱਲ ਗਿਆ, ਤੋੜ ਦਰਵਾਜ਼ਾ।
ਸਰ, ਦਰਵਾਜ਼ਾ ਤੋੜਨਾ ਜ਼ਰੂਰੀ ਆ? ਖੜਕਾ ਕੇ ਨਾ ਵੇਖ ਲਈਏ, ਕੀ ਪਤਾ ਉਦਾਂ ਹੀ ਬੂਹਾ ਖੋਲ ਦੇਣ।
ਉਹ ਖੋਲੋ ਬੂਆ। ਨਹੀਂ ਨਾ ਖੋਲਿਆ, ਚੱਲ ਤੋੜ ਦਰਵਾਜ਼ਾ।
ਕੀ ਹੋਇਆ ਭਰਾ, ਪੈਰੀਂ ਡਿੱਗੀ ਜਾਨਾ?
ਅੰਕਲ ਜੀ, ਅਸੀਂ C I D ਤੋਂ ਆ, ਤੁਸੀਂ ਆਹ ਬੰਦੇ ਨੂੰ ਜਾਣਦੇ ਜੇ?
ਆ ਬੰਦਾ ਇਹਦੇ ਤੁਹਾਡੇ ਨਾਲ ਹੀ ਆ।
ਉਹ ਅੰਕਲ ਜੀ, ਮੈਂ ਨਹੀਂ ਆ, ਫੋਨ 'ਚ ਫੋਟੋ ਵੇਖੋ।
ਓਏ ਆ ਬੰਦਾ, ਇਹਦੇ ਬੰਦਾ ਬੜਾ ਮਾੜਾ, ਤੁਹਾਨੂੰ ਇਹਦੇ ਨਾਲ ਕੀ ਕੰਮ ਆ?
ਅੰਕਲ ਜੀ, ਕੰਮ ਨੂੰ ਇਹ ਬੰਦਾ ਐਮ ਐਲ ਏ ਆ, ਸਾਨੂੰ ਤੇ ਇਹ ਵੀ ਨਹੀਂ ਪਤਾ ਵੀ ਇਹ ਬੰਦਾ ਹੈ ਕੌਣ। ਇਹਦਾ ਖੂਨ ਹੋ ਗਿਆ ਵਾ ਤੇ ਇਹਦੇ ਸਰੀਰ ਦੇ ਉੱਤੇ ਤੁਹਾਡੀਆਂ ਉਂਗਲਾਂ ਦੇ ਨਿਸ਼ਾਨ ਮਿਲੇ ਆ, ਤੇ ਇਹ ਤਾਂ ਹੁਣ ਤੁਸੀਂ ਦੱਸੋਗੇ ਨਾ ਵੀ ਇਹਦੇ ਸਰੀਰ ਦੇ ਉੱਤੇ ਤੁਹਾਡੀਆਂ ਉਂਗਲਾਂ ਦੇ ਨਿਸ਼ਾਨ ਲੈਣ ਕੀ ਆ ਗਏ ਸੀ।
ਸਾਰੇ ਬੰਦੇ ਦੇ ਕਤਲ ਦੇ ਨਾਲ ਮੇਰਾ ਕੀ ਲਿੰਕ ਆ?
ਅੱਛਾ, ਜੇ ਤੁਹਾਡਾ ਲਿੰਕ ਨਹੀਂ, ਤੁਹਾਡੀਆਂ ਉਂਗਲਾਂ ਦੇ ਨਿਸ਼ਾਨ ਉਹ ਬੰਦੇ ਦੀ ਬੋਡੀ ਤੇ ਕਿੱਦਾਂ ਆ ਗਏ?
ਇਹ ਮੇਰਾ ਫੋਨ ਖੋ ਕੇ ਭੱਜਣ ਲੱਗਾ ਸੀ, ਮੈਂ ਮਾਰੀ ਚਪੇੜ, ਹੋ ਸਕਦਾ ਉਂਗਲਾਂ ਦੇ ਨਿਸ਼ਾਨ ਤਾਂ ਆ ਗਏ ਹੁਣ।
ਅੱਛਾ, ਇਹਦਾ ਮਤਲਬ ਗਾਇਆ ਕਿ ਜਿਹੜੇ ਬੰਦੇ ਦਾ ਖੂਨ ਹੋਇਆ ਨਾ, ਉਹ ਬੰਦਾ ਚੋਰ ਵੀ ਆ।
ਤਾਈਓ ਫਿਰ ਸਰ ਤੁਹਾਡੀ ਜਿਆਦਾ ਬਣ ਨਹੀਂ ਰਹੀ ਉਸ ਬੰਦੇ ਨਾਲ।
ਤੁਸੀਂ ਇਹ ਦੱਸੋ ਕਿ ਹੋਰ ਕੀ ਕੀ ਜਾਣਦੇ ਜੇ ਇਹ ਬੰਦੇ ਬਾਰੇ?
ਸਰ, ਮੈਂ ਨਹੀਂ ਜਾਣਦਾ ਮਰਨ ਵਾਲਾ ਬੰਦਾ ਕੌਣ ਆ, ਉਹ ਜ਼ਿਆਦਾ ਨਹਿਰ ਵਾਲੇ ਪਾਸੇ ਤੁਰਿਆ ਫਿਰਦਾ ਹੁੰਦਾ ਸੀ।
ਅੱਛਾ, ਹੁਣ ਤੁਹਾਨੂੰ ਨਹੀਂ ਪਤਾ ਵੀ ਉਹ ਬੰਦਾ ਹੈ ਕੌਣ। ਚਲੋ ਖੈਰ, ਉਹ ਤਾਂ ਅਸੀਂ ਪਤਾ ਲਾ ਹੀ ਲਵਾਂਗੇ, ਪਰ ਜੇ ਅਸੀਂ ਹੋਰ ਕਿਸੇ ਗੱਲ ਦੀ ਇਨਵੈਸਟੀਗੇਸ਼ਨ ਕਰਨੀ ਹੋਈ ਤੁਹਾਡੇ ਕੋਲ ਤਾਂ ਅਸੀਂ ਫੇਰ ਆਵਾਂਗੇ। ਤੁਸੀਂ ਇਹ ਪਿੰਡ ਛੱਡ ਕੇ ਨਹੀਂ ਜਾਣਾ ਜਦੋਂ ਤੱਕ ਅਸੀਂ ਨਹੀਂ ਤੁਹਾਨੂੰ ਕਹਿੰਦੇ। ਚਲੋ ਆਫੀਸਰਸ, ਹੁਣ ਆਪਾਂ ਜਾ ਕੇ ਨਹਿਰ ਤੇ ਇਨਵੈਸਟੀਗੇਸ਼ਨ ਕਰੀਏ ਤੇ ਨਾਲੇ ਕ੍ਰੈਡਿਕਸ ਨੂੰ ਵੀ ਚੁੱਕੀਏ ਲੈਬ ਚੋਂ।
ਗਿਆ ਕੀ ਹੋ ਗਿਆ? ਤੇਲ ਕਿੱਦਾਂ ਮੁੱਕ ਗਿਆ?
ਸਰ, ਪਤਾ ਨਹੀਂ।
ਉਹ ਜਾ ਯਾਰ, ਸਰਕਾਰੀ ਖਾਤੇ 'ਚੋਂ ਤੇਲ ਪਵਾਉਣਾ ਸੀ, ਤੂੰ ਵੀ ਨਹੀਂ ਪਵਾਇਆ।
ਸਰ, ਮੇਰਾ ਰੀਚਾਰਜ ਮੁੱਕ ਗਿਆ ਸੀ, ਮੈਂ ਉਹ ਕਰਾ ਲਿਆ ਸਰਕਾਰੀ ਖਾਤੇ ਚੋਂ।
ਉਹ ਜਾ ਯਾਰ, ਹੁਣ ਦੂਜੇ ਮੋਟਰਸਾਈਕਲ 'ਚੋਂ ਕੱਢ ਕੇ ਪਾਉਣਾ ਪੈਣਾ, ਅੱਗੇ ਆਪਾਂ ਲੇਟ ਹੋਣ ਡਏ ਆ। ਚਲੋ ਕੱਢੋ ਹੁਣ ਆ ਮੋਟਰਸਾਈਕਲ 'ਚੋਂ। ਲਓ ਵੀ ਆ ਗਈ ਜੇ ਨਹਿਰ। ਚੱਲ ਪਈ ਗਿਆ, ਮਾਰ ਪਾਣੀ ਛਾਲ।
ਸਰ, ਇੰਨੀ ਠੰਡ ਵਿੱਚ ਨਹਿਰ 'ਚ ਛਾਲ? ਜੇ ਮੈਨੂੰ ਕੁਝ ਹੋ ਗਿਆ, ਫਿਰ ਮੇਰਾ ਕੇਸ ਸੋਲਵ ਕਰਦੇ ਫਿਰੋਗੇ ਤੁਸੀਂ।
ਸਰ, ਤੁਸੀਂ ਵੀ ਸਿਹਤ ਵੇਖ ਕੇ ਕੰਮ ਦੱਸਿਆ ਕਰੋ।
ਜੇ ਇਹ ਗੱਲ ਆ ਨਾ, ਚੱਲ ਫਿਰ ਤੂੰ ਮਾਰ ਨਹਿਰ ਛਾਲ।
ਸਰ, ਮੇਰਾ ਮਤਲਬ ਕਵੀ ਜੀ ਸਰ ਨੂੰ ਕਹੋ।
ਨਹਿਰ 'ਚ ਸਰ ਛਾਲ ਮਾਰਨੀ ਕਾਤੋਂ ਆ? ਲਾਸ਼ ਦਾ ਨਹਿਰ ਨਾਲ ਕੀ ਸੰਬੰਧ ਹੈ?
ਇਹ ਵੀ ਗੱਲ ਹੈਗੀ ਆ। ਚਲੋ ਇਦਾਂ ਕਰੋਗੇ ਫਿਰ ਸਾਰੇ ਜਣੇ ਤਲਾਸ਼ੀ ਕਰੋ ਤੇ ਕੋਈ ਵੀ ਸੁਰਾਗ ਛੁੱਟੇ ਨਾ।
ਸਰ, ਮੈਂ ਜੋ
ਅੰਨਾ ਹੋਇਆ ਵਾ, ਮੇਰੇ ਤਰਾ ਹੀ ਕੱਢਤੇ ਸੀ ਉਹ।
ਸਰ, ਮੇਰਾ ਦਿਲ ਹੀ ਵੇਖੋ ਨਾ, ਮੇਰਾ ਦਿਲ ਮੇਰੇ ਮੂੰਹ 'ਚ ਆ ਗਿਆ ਸੀ।
ਤੇ ਜੇ ਮੈਂ ਗੋਲੀ ਚਲਾ ਦੇਣਾ ਤੇ ਤੇਰਾ ਭੋਗ ਇੱਥੇ ਨਹਿਰ ਤੇ ਪੈ ਜਾਣਾ ਸੀ। ਤੂੰ ਇਹ ਦੱਸ, ਤੈਨੂੰ ਕੋਈ ਸੁਰਾਗ ਲੱਭਾ ਵਾ?
ਨਹੀਂ ਸਰ, ਅਜੇ ਨਹੀਂ ਕੱਖ ਲੱਭਾ।
ਗਿਆ, ਅਭਿਜੀਤ, ਲੱਭਾ ਕੋਈ ਤੁਹਾਨੂੰ?
ਨਹੀਂ ਸਰ, ਮੈਨੂੰ ਨਹੀਂ ਕੋਈ ਮਿਲਿਆ।
ਗਿਆ, ਜਦੋਂ ਤੂੰ ਲਾਸ਼ ਦੀ ਤਲਾਸ਼ੀ ਕੀਤੀ ਸੀ, ਉਹਦੇ ਕੋਲ ਹੋਰ ਤੈਨੂੰ ਕੀ ਕੀ ਲੱਭਾ ਸੀ?
ਸਰ, ਉਹਦੇ ਕੋਲੋਂ ਕਾਰਡ ਤੇ ਉਹਦੇ ਵਾਲਟ ਦੇ ਵਿੱਚ ਸਕੂਲ ਦਾ ਐਡਰੈਸ ਮਿਲਿਆ ਸੀ।
ਸਕੂਲ ਦਾ ਐਡਰੈਸ? ਉਹਦਾ ਸਕੂਲ ਨਾਲ ਕੀ ਕਨੈਕਸ਼ਨ ਹੋ ਸਕਦਾ?
ਸਰ, ਹੋ ਸਕਦਾ ਉੱਥੇ ਕੰਮ ਕੁਮ ਕਰਦਾ ਹੋਵੇ ਉਹ।
ਨਹੀਂ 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 ਕਬੀਜੀਤ, ਨਹੀਂ ਨਹੀਂ, ਉਹ ਬੰਦਾ ਕੰਮ ਵਾਲਾ ਨਹੀਂ ਲੱਗਦਾ ਸੀ। ਮੈਨੂੰ ਲੱਗਦਾ ਇਹ ਗੱਲ ਕੋਈ ਹੋਰ ਆ।
ਬੌਸ, ਬੌਸ, ਬੌਸ।
ਸ਼ਾਵਾ ਕੇ ਥੋੜਾ ਆਰਾਮ ਨਾਲ, ਬੜਾ ਸ਼ਾਵਾ ਸ਼ਾਵਾ ਕਰਦਾ ਆਉਣ ਡਿਆ ਵਾਂ। ਜੇ ਤੈਨੂੰ ਕੁਝ ਹੋ ਗਿਆ, ਸਾਡੇ ਕੋਲ ਤੇ ਹੋਰ ਕੋਈ ਡਾਕਟਰ ਵੀ ਨਹੀਂ ਹੈਗਾ।
ਬੌਸ, ਮੈਂ ਤੁਹਾਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਣੀ ਹੈ।
ਡਾਕਟਰ ਸਾਹਿਬ, ਹੋਇਆ ਕੀ ਆ?
ਬੌਸ, ਮੈਨੂੰ ਲਾਸ਼ ਦੇ ਵਿੱਚੋਂ ਚੌਕ ਦੀ ਡਸਟ ਮਿਲੀ ਹੈ।
ਅੱਛਾ, ਲਾਸ਼ ਦੀ ਜੇਬ 'ਚੋਂ ਆਪਾਂ ਨੂੰ ਸਕੂਲ ਦਾ ਐਡਰੈਸ ਮਿਲਿਆ ਸੀ ਤੇ ਉਹਦੀ ਬੋਡੀ 'ਚ ਚੌਕ ਦੇ ਡਸਟ ਪਾਰਟੀਕਲਸ। ਇਹਦਾ ਮਤਲਬ ਕਿ ਆਪਾਂ ਨੂੰ ਹੁਣ ਕੁਝ ਸਕੂਲੇ ਜਾ ਕੇ ਪਤਾ ਲੱਗਣਾ ਵਾ।
ਸਰ, ਸਕੂਲੋਂ ਮਿਲੂਗਾ ਕੀ ਆਪਾਂ ਨੂੰ?
ਨਹੀਂ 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 ਕਬੀਜੀਤ, ਇੰਨੇ ਕਲੂ ਆਪਸ 'ਚ ਉਦਾਂ ਜੋੜ ਹੀ ਨਹੀਂ ਸਕਦੇ, ਕੋਈ ਨਾ ਕੋਈ ਤੇ ਜ਼ਰੂਰ ਆ। ਚਲੋ ਸਕੂਲੇ ਚੱਲੀਏ। ਬਹੁਤ ਖੂਬ ਸ਼ਾਵਾ ਕੇ, ਹੁਣ ਤੂੰ ਜਾ ਕੇ ਲੈਬ 'ਚ ਸ਼ਾਵਾ ਸ਼ਾਵਾ ਕਰਵਾ ਤੇ ਅਸੀਂ ਸਕੂਲੋਂ ਇਨਵੈਸਟੀਗੇਸ਼ਨ ਕਰਕੇ ਆਉਂਦੇ ਆ। ਚਲੋ ਵੀ।
ਚੱਲ ਗਿਆ, ਤੋੜ ਦਰਵਾਜ਼ਾ।
ਸਾਰੇ ਦਰਵਾਜ਼ਾ ਤੋੜ ਲੱਗਿਆ ਨੇ ਮੇਰੀ ਲੱਤ ਹੀ ਟੁੱਟ ਜਾਣੀ ਆ।
ਨਾਲੇ ਸਰ ਆਪਾਂ ਸਰਕਾਰੀ ਪ੍ਰਾਪਰਟੀ ਥੋੜਾ ਤੋੜਨੀ ਆ।
ਇਹ ਗੱਲ ਆ, ਚਲੋ ਫਿਰ ਨਿੱਕਾ ਬੂਹਾ ਟੱਪ ਕੇ ਅੰਦਰ ਚੱਲੀਏ। ਆਜੋ। ਲੋ ਆਫੀਸਰਸ, ਆ ਗਿਆ ਬੂਹਾ, ਟੱਪੋ। ਸਾਰੇ ਜਣੇ ਇਦਾਂ ਕਰੋ ਕਿ ਸਕੂਲ ਦਾ ਚੱਪਾ ਚੱਪਾ ਛਾਣ ਮਾਰੋ, ਕੋਈ ਵੀ ਸੁਰਾਖ ਨਹੀਂ ਛੱਡਣਾ ਆਪਾਂ ਇੱਥੇ।
ਸਾਰੇ ਬਿਊਰੋ ਵਿੱਚ ਰਿਪੋਰਟ ਆਈ ਆ ਕਿ ਪਿਛਲੇ ਦਿਨੀ ਸਕੂਲ ਵਿੱਚ ਬਹੁਤ ਵੱਡੀ ਚੋਰੀ ਹੋਈ ਆ ਤੇ ਸਾਇੰਸ ਲੈਬ ਤੇ ਕੰਪਿਊਟਰ ਲੈਬ ਇਹਨਾਂ ਵਿੱਚੋਂ ਕੀਮਤੀ ਸਮਾਨ ਕੱਢ ਕੇ ਲੈ ਗਿਆ ਕੋਈ।
ਇਹਦਾ ਮਤਲਬ ਸਮਝਦੇ ਜੇ ਕਿ ਜਿਹੜੇ ਬੰਦੇ ਦਾ ਕਤਲ ਹੋਇਆ ਨਾ, ਉਹ ਬੰਦੇ ਦਾ ਚੋਰੀ ਨਾਲ ਕੋਈ ਨਾ ਕੋਈ ਤੇ ਸੰਬੰਧ ਜ਼ਰੂਰ ਆ, ਪਰ ਉਹ ਕੱਲਾ ਤਾਂ ਏਡੀ ਵੱਡੀ ਚੋਰੀ ਕਰ ਨਹੀਂ ਸਕਦਾ, ਕੋਈ ਨਾ ਕੋਈ ਤੇ ਜ਼ਰੂਰ ਆ ਉਹਦੇ ਨਾਲ।
ਸਰ ਉਹਨੂੰ ਕਿਸੇ ਭੂਤ ਨੇ ਕਿ ਨਹੀਂ ਮਾਰਤਾ?
ਕ੍ਰੈਡਿਟਸ ਸਾਰੇ ਕੇਸ ਚ ਭੂਤ ਕੀ ਲੈਣ ਆ ਗਿਆ?
ਕਵੀ ਜੀ, ਕੋਈ ਨਾ ਕੋਈ ਤੇ ਗੜਬੜ ਜ਼ਰੂਰ ਆ, ਕੋਈ ਨਾ ਕੋਈ ਤੇ ਚੀਜ਼ ਅਜੇ ਵੀ ਛੁੱਟਣ ਦੀ ਆ।
ਸਰ, ਕਿਹੜੀ ਚੀਜ਼ ਛੁੱਟਣ ਡਈ ਹੈ?
ਇਹ ਤਾਂ ਆਪਾਂ ਨੂੰ ਹੁਣ ਮਰਡਰ ਵਾਲੀ ਜਗ੍ਹਾ ਤੇ ਜਾ ਕੇ ਪਤਾ ਲੱਗੂਗਾ। ਚਲੋ ਚੱਲੀਏ।
ਏਸੀਪੀ ਸਰ, ਕਿਤੇ ਆਪਾਂ ਨੂੰ ਇੱਥੇ ਭੂਤ ਪ੍ਰੇਤ ਨਾ ਟੱਕਰ ਜੇ।
ਫਾਲਤੂ ਗੱਲਾਂ ਛੱਡ, ਨਹੀਂ ਤੇ ਤੇਰਾ ਭੂਤ ਬਣਾ ਦੇਣਾ ਮੈਂ ਇੱਥੇ। ਆਫੀਸਰ, ਚੱਪਾ ਚੱਪਾ ਛਾਣ ਮਾਰੋ ਅੰਬ ਵਾਲੇ ਖਾਲ ਦਾ, ਕੋਈ ਨਾ ਕੋਈ ਤੇ ਕਲੂ ਆਪਾਂ ਨੂੰ ਇੱਥੋਂ ਜ਼ਰੂਰ ਮਿਲੂਗਾ। Let's go.
ਏਸੀਪੀ ਸਰ, ਮੈਨੂੰ ਤੇ ਕੁਛ ਨਹੀਂ ਲੱਭਾ ਇੱਥੇ।
ਸਾਰੇ ਇੱਕ ਸਮਾਰਟ ਵਾਚ ਮਿਲੀ ਹੈ।
ਸਮਾਰਟ ਵਾਚ ਇਹ ਕਿਹਦੀ ਹੋ ਸਕਦੀ ਹੈ?
ਕੋਈ ਗੱਲ ਨਹੀਂ ਸਰ, ਪਤਾ ਲੱਗ ਹੀ ਜਾਊਗਾ ਕਿ ਸਮਾਰਟ ਵਾਚ ਕਿਹਦੀ ਹੈ।
ਹਾਂ, ਮੈਨੂੰ ਹੁਣ ਸਮਝ ਆਈ ਕਿ ਇਹ ਸਮਾਰਟ ਵਾਚ ਇੱਥੇ ਲੈਣ ਕੀ ਆ ਗਈ। ਇਹਦਾ ਮਤਲਬ ਸਮਝੇਗਾ abhijeet?
ਹਾਂ ਸਰ।
ਇਹਦਾ ਮਤਲਬ ਆ ਆ ਆ ਆ।